ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੰਨ ਲਓ ਵੀ ਸਿਮਰਨ ਦਾ ਕੀ ਮਤਲਬ ਹੁੰਦਾ, ਕੀ ਅਰਥ ਨੇ? ਸਿਮਰਨ ਦਾ ਜਿਹੜਾ ਅਰਥ ਹੈਗੇ ਨੇ, ਉਹ ਨੇ ਕਿ ਰੱਬ ਨੂੰ ਚੇਤੇ ਕਰਨਾ, ਚੇਤਾ ਕਰਨਾ, ਚਿੰਤਨ ਕਰਨਾ, ਯਾਦ, ਇਹਨੂੰ ਸਿਮਰਨ ਕਹਿੰਦੇ ਨੇ। ਸੋ ਸਮਝਣ ਵਾਸਤੇ ਜਿਵੇਂ ਕਿ ਇੱਕ ਮਾਂ ਦਾ ਪੁੱਤ ਪਰਦੇਸ ਗਿਆ ਏ, ਉਹ ਆਪਣੇ ਪੁੱਤ ਨੂੰ ਯਾਦ ਕਰਦੀ ਆ ਕਿ ਮੰਨ ਲਓ ਉਹਦਾ ਚਿੰਤਨ ਕਰਦੀ ਪਈ ਆ, ਉਹਨੂੰ ਯਾਦ ਕਰਦੀ ਪਈ ਆ। ਇੱਕ ਇਹ ਪਤਨੀ ਦਾ ਪਤੀ ਪਰਦੇਸ ਗਿਆ ਹੈ, ਉਹ ਆਪਣੇ ਪਤੀ ਨੂੰ ਯਾਦ ਕਰ ਰਹੀ ਹੈ, ਮੰਨ ਲਓ ਕਿ ਉਹਦਾ ਚਿੰਤਨ ਕਰ ਰਹੀ ਹੈ, ਉਹਨੂੰ ਯਾਦ ਕਰ ਰਹੀ ਹੈ। ਸੋ ਜਿਵੇਂ ਬੇਬੇ ਨਾਨਕੀ ਜੀ ਦਾ ਵੀਰ ਗੁਰੂ ਨਾਨਕ ਦੇਵ ਜੀ ਬਗਦਾਦ ਵਿੱਚ ਨੇ ਤੇ ਇਧਰੋਂ ਬੇਬੇ ਨਾਨਕੀ ਜੀ ਯਾਦ ਕਰਦੇ ਪਏ ਨੇ, ਮੰਨ ਲਓ ਵੀ ਉਹ ਉਹਨਾਂ ਨੂੰ ਯਾਦ ਕਰਦੀ ਪਈ, ਉਹਨਾਂ ਦਾ ਸਿਮਰਨ ਕਰਦੀ ਪਈ ਆ। ਸੋ ਇਹਨੂੰ ਕਹਿੰਦੇ ਨੇ ਚੇਤਾ ਕਰਨਾ, ਸਿਮਰਨ ਕਰਨਾ। ਮੰਨ ਲਓ ਵੀ ਸਿਮਰਨ ਦਾ ਮਤਲਬ ਹੈ ਚੇਤਾ ਕਰਨਾ, ਯਾਦ ਕਰਨਾ ਤੇ ਚਿੰਤਨ ਕਰਨਾ, ਹਨਾ। ਤੇ ਸੋ ਯਾਦ ਕਰਨ ਦੀ ਕਦੋਂ ਲੋੜ ਪੈਂਦੀ ਆ? ਉਦੋਂ ਵੀ ਜਦੋਂ ਇਹ ਅਹਿਸਾਸ ਹੋ ਜਾਵੇ ਕਿ ਜਿਹੜਾ ਰੱਬ ਆ ਨਾ, ਉਹ ਸਾਡੇ ਨਾਲੋਂ ਵਿਛੜਿਆ ਹੋਇਆ ਹੈ, ਪ੍ਰਭੂ ਸਾਡੇ ਨਾਲੋਂ ਵਿਛੜਿਆ ਹੋਇਆ ਹੈ ਤੇ ਉਹਨੂੰ ਯਾਦ ਕਰਨਾ ਹੈ, ਹਨਾ। ਵੀ ਜਦੋਂ ਇਹ ਅਹਿਸਾਸ ਹੋਵੇ, ਤੇ ਜਿੱਥੇ ਇਹ ਅਹਿਸਾਸ ਨਹੀਂ ਹੈਗਾ ਬਈ ਰੱਬ ਸਾਡੇ ਤੋਂ ਵਿਛੜਿਆ ਹੋਇਆ ਹੈ, ਉੱਥੇ ਫਿਰ ਉਹਨੂੰ ਯਾਦ ਕਰਨ ਦੀ, ਉਹਦਾ ਸਿਮਰਨ ਕਰਨ ਦੀ ਵੀ ਕੋਈ ਲੋੜ ਨਹੀਂ ਰਹਿ ਜਾਂਦੀ। ਜਿਹੜੇ ਸਿਮਰਨ ਨਹੀਂ ਕਰਦੇ, ਇਹਦਾ ਮਤਲਬ ਆ ਵੀ ਉਹਨਾਂ ਨੂੰ ਉਹਦੀ ਯਾਦ ਆਉਂਦੀ ਨਹੀਂ, ਉਹਨਾਂ ਨੂੰ ਇਹ ਅਹਿਸਾਸ ਹੀ ਨਹੀਂ ਕਿ ਅਸੀਂ ਰੱਬ ਦੀ ਅੰਸ਼ ਆ ਤੇ ਉਹਦੇ ਤੋਂ ਵਿਛੜੇ ਹੋਏ ਆ। ਸੋ ਉਹਨੂੰ ਬਾਰ-ਬਾਰ ਕਿਉਂ ਚੇਤੇ ਕੀਤਾ ਜਾਂਦਾ ਹੈ? ਕਿਉਂਕਿ ਉਸ ਪਰਮਾਤਮਾ ਨੂੰ ਮਿਲਣ ਦਾ ਜਿਹੜਾ ਹੈਗਾ ਏ, ਉਹ ਮਨ ਦੇ ਅੰਦਰ ਜਿਹੜੀ ਹੈਗੀ ਆ ਇੱਕ ਇੱਛਾ ਬੜੀ ਪ੍ਰਬਲ ਆ ਕਿ ਪਰਮਾਤਮਾ ਨੂੰ ਮਿਲਣਾ ਹੈ, ਤਾਂ ਹੀ ਬਾਰ-ਬਾਰ ਆ ਜਿਹੜਾ ਉਹਨੂੰ ਯਾਦ ਕੀਤਾ ਜਾ ਰਿਹਾ ਹੈ ਕਿ ਉਹ ਜਿਹੜਾ ਵਾਹਿਗੁਰੂ ਆ ਨਾ, ਜਿਵੇਂ ਰੱਬ ਸਾਡੇ ਤੋਂ ਗੈਰ ਹਾਜ਼ਰ ਆ, ਇਹ ਅਹਿਸਾਸ ਆ ਨਾ, ਤੇ ਉਹਦੀ ਹਾਜ਼ਰੀ, ਉਹਨੂੰ ਹਾਜ਼ਰ ਨਾਜ਼ਰ ਜਾਣਨ ਵਾਸਤੇ ਹੀ ਵੀ ਇਹ ਸਮਝ ਆ ਜਾਵੇ ਵੀ ਸਾਡੇ ਉਹ ਹਾਜ਼ਰ ਨਾਜ਼ਰ ਆ, ਉਹ ਸਾਡੇ ਹਾਜ਼ਰ ਨਾਜ਼ਰ, ਸਾਨੂੰ ਉਹਦੀ ਨੇੜਤਾ ਪ੍ਰਾਪਤ ਹੋ ਜਾਵੇ, ਸਾਨੂੰ ਇਹ ਅਹਿਸਾਸ ਹੋ ਜਾਵੇ ਕਿ ਉਹ ਸਾਡੇ ਅੰਗ ਸੰਗ ਹੀ ਆ। ਤੇ ਉਹਦੀ ਨੇੜਤਾ ਪ੍ਰਾਪਤ ਕਰਨ ਵਾਸਤੇ, ਉਹਦੀ ਹਜ਼ੂਰੀ ਪ੍ਰਾਪਤ ਕਰਨ ਵਾਸਤੇ ਉਹਦਾ ਜਿਹੜਾ ਪਰਮਾਤਮਾ ਦਾ ਜਿਹੜਾ ਸਿਮਰਨ ਕੀਤਾ ਜਾਂਦਾ ਹੈ। ਦੇਖੋ, ਸਿਮਰਨ ਦੇ ਵਿੱਚ ਨਾ ਜਿਹੜੀਆਂ ਬੜੀਆਂ ਬਰਕਤਾਂ ਹੁੰਦੀਆਂ ਨੇ। ਦੇਖੋ, ਇੱਕ ਤੇ ਸਿਮਰਨ ਵਾਸਤੇ ਹੋਰ ਮੈਂ ਦੱਸ ਦੇਵਾਂ ਕਿ ਭਾਈ ਰੂਪਾ ਜੀ ਹੋਣੀ ਤੇ ਭਾਈ ਸਾਧੂ ਜੀ ਹੋਣੀ ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕਰਦੇ ਨੇ ਕਿ ਸਾਡਾ ਠੰਡਾ ਪਾਣੀ ਪੀ ਲੈਣਾ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਕੀ ਡਰੋਲੀ ਤੋਂ ਆ ਕੇ ਉਹਨਾਂ ਦਾ ਠੰਡਾ ਪਾਣੀ ਪੀਂਦੇ ਹਨ, ਉਹ ਜਲ ਛਕਦੇ ਹਨ ਤੇ ਉਹਨਾਂ ਦੀ ਮਨ ਦੀ ਭਾਵਨਾ ਪੂਰੀ ਕਰਦੇ ਹਨ। ਮਾਤਾ ਭਾਗ ਭਰੀ ਕਸ਼ਮੀਰ ਵਿੱਚ ਬੈਠੀ ਗੁਰੂ ਹਰਗੋਬਿੰਦ ਸਾਹਿਬ ਨੂੰ ਚੇਤੇ ਕਰਦੀ ਸੀ ਕਿ ਇਹ ਮੇਰੇ ਹੱਥੀਂ ਬਣਾਇਆ ਹੋਇਆ ਚੋਲਾ ਗੁਰੂ ਸਾਹਿਬ ਜੀ ਪਹਿਨਣ। ਗੁਰੂ ਸਾਹਿਬ ਜੀ ਉੱਥੇ ਪਹੁੰਚਦੇ ਨੇ, ਉਹਦੀ ਸ਼ਰਧਾ ਪੂਰੀ ਹੁੰਦੀ ਹੈ। ਤੇ ਇਸੇ ਤਰ੍ਹਾਂ ਜਿਵੇਂ ਰਾਜਾ ਫਤਿਹ ਚੰਦ ਮੈਣੀ ਤੇ ਰਾਣੀ ਕਿਸ਼ੋਰੀ ਗੋਬਿੰਦ ਰਾਏ ਜੀ ਨੂੰ ਯਾਦ ਕਰਦੇ ਨੇ ਤੇ ਗੋਬਿੰਦ ਰਾਏ ਜੀ ਉਹਨਾਂ ਦੇ ਕੋਲ ਚੱਲ ਜਾ ਕੇ ਉਹਨਾਂ ਦੀ ਜਿਹੜੀ ਸੱਧਰ ਹੈ, ਉਹਨਾਂ ਦੀ ਮਨੋਕਾਮਨਾਵਾਂ ਪੂਰੀ ਕਰਦੇ ਨੇ ਗੁਰੂ ਗੋਬਿੰਦ ਸਿੰਘ ਜੀ ਬਚਪਨ ਦੇ ਵਿੱਚ। ਸੋ ਇਸੇ ਤਰ੍ਹਾਂ ਹੀ ਜਿਹੜੇ ਮੰਨ ਲਓ ਵੀ ਦਿਲੋਂ ਮਨੋਂ ਯਾਦ ਕਰਦੇ ਨੇ, ਵਾਰ-ਵਾਰ ਉਹਦਾ ਚਿੰਤਨ ਕਰਦੇ ਨੇ, ਤੇ ਰੱਬ ਉਹਨਾਂ ਨੂੰ ਮਿਲਦਾ ਵੀ ਆ। ਦੇਖੋ, ਸਿਮਰਨ ਦੇ ਵਿੱਚ ਬੜੀਆਂ ਬਰਕਤਾਂ ਹੁੰਦੀਆਂ ਨੇ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਜਿਹੜੇ ਸਿਮਰਨ ਕਰਦੇ ਆ ਨਾ, ਰੱਬ ਨੂੰ ਯਾਦ ਕਰਦੇ, ਉਹਨਾਂ ਦੇ ਵਿੱਚ ਤੇ ਸਾਰੀਆਂ ਮੰਨ ਲਓ ਵੀ ਬਰਕਤਾਂ ਪੈ ਜਾਂਦੀਆਂ ਨੇ ਜ਼ਿੰਦਗੀ ਵਿੱਚ, ਜੀਵਨ ਦੇ ਵਿੱਚ, ਤੇ ਉਹਨਾਂ ਵਿੱਚ ਰਿੱਧੀਆਂ ਸਿੱਧੀਆਂ ਸ਼ਕਤੀਆਂ ਕਰਾਮਾਤਾਂ ਵੀ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ, ਹਨਾ। ਨਵਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਇਹ ਰਿੱਧੀਆਂ ਸਿੱਧੀਆਂ ਤਾਂ ਉਹਦੇ ਪੈਰਾਂ 'ਚ ਰੁਲਦੀਆਂ ਫਿਰਦੀਆਂ ਨੇ, ਜਿਹੜਾ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਏ। ਦੇਖੋ, ਸਿਮਰਨ ਪ੍ਰਭ ਕੋ ਸਿਮਰੇ ਸੇ ਬੇਮੁਹਤਾਜੇ, ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ। ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਆ ਨਾ, ਉਹ ਕਿਸੇ ਦੇ ਮੁਹਤਾਜ ਨਹੀਂ ਰਹਿੰਦੇ, ਉਹ ਸਗੋਂ ਸਾਰਿਆਂ ਦੇ ਰਾਜੇ ਬਣ ਜਾਂਦੇ ਨੇ। ਕਿਤਨਾ ਮਹਾਨ ਬਚਨ ਹੈ ਗੁਰੂ ਜੀ ਦਾ। ਤੇ ਗੁਰੂ ਜੀ ਕਹਿੰਦੇ ਹਰ ਸਿਮਰਨ ਕੀਓ ਸਗਲ ਆਕਾਰਾ, ਕਿ ਪ੍ਰਮਾਤਮਾ ਦੇ ਸਿਮਰਨ ਦੇ ਨਾਲ ਹੀ ਇਹ ਸਾਰਾ ਜਗਤ ਜਿਹੜਾ ਬਣਿਆ ਹੈ। ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮਹਿ ਆਪ ਨਿਰੰਕਾਰਾ। ਜਿੱਥੇ ਰੱਬ ਦੀ ਯਾਦ ਹੈ, ਜਿੱਥੇ ਪਰਮਾਤਮਾ ਦਾ ਸਿਮਰਨ ਆ ਨਾ, ਮੰਨ ਲਓ ਉੱਥੇ ਪਰਮਾਤਮਾ ਆਪ ਵਸਦਾ ਹੈ, ਠੀਕ ਹੈ। ਸੋ ਇਸ ਕਰਕੇ ਰੱਬ ਨੂੰ ਚੇਤੇ ਕਰਨਾ ਹੈ, ਸਿਮਰਨ ਉਹਦਾ ਕਰਨਾ ਹੈ। ਜਿਵੇਂ ਹੋਰ ਉਦਾਹਰਨਾਂ ਲੈ ਲਓ, ਸਿਮਰਨ ਕਿਵੇਂ ਕਰਨਾ ਹੈ, ਮੰਨ ਲਓ ਵੀ ਧਿਆਨ ਕਿਵੇਂ ਧਰਨਾ, ਸਾਡਾ ਧਿਆਨ ਇੰਨਾ ਪਰਪੱਕ ਹੋਣਾ ਚਾਹੀਦਾ। ਜਿਵੇਂ ਨਾ ਕੱਛੂ ਕੁੰਮੀ ਪਾਣੀ ਵਿੱਚ ਆ ਤੇ ਬੱਚੇ ਉਹਦੇ ਬਾਹਰ ਬਾਹਰ ਨੇ, ਧਰਤੀ ਤੇ ਨੇ, ਸਮੁੰਦਰ ਦੇ ਕਿਨਾਰੇ ਨੇ, ਜਿਵੇਂ ਆਂਡੇ ਉਹ ਬਾਹਰ ਦੇ ਦਿੰਦੀ ਆ ਤੇ ਉਹਨਾਂ ਦੀ ਪਾਲਣਾ ਕਿਵੇਂ ਕਰਦੀ ਆ? ਧਿਆਨ ਦੇ ਨਾਲ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਕੀਰਤ ਤਿਨ ਨਾਹੀ, ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਕੱਛੂ ਆਂਡਾ ਧਿਆਨ ਧਰ ਕਰ ਪਰਪੱਕ ਨਦੀ ਵਿੱਚ ਆਣੇ, ਠੀਕ ਆ। ਸੋ ਧਿਆਨ ਦੇ ਨਾਲ ਹੀ ਆਪਣੇ ਬੱਚਿਆਂ ਦੀ ਜਿਹੜੀ ਉਹ ਪਾਲਣਾ ਕਰਦੀ ਆ।
ਐਸਾ ਬਾਣੀ ਵਿੱਚ ਫਰਮਾਨ ਹੈ। ਕੂੰਜ ਆਪਣੇ ਬੱਚਿਆਂ ਨੂੰ ਛੱਡ ਕੇ ਪਰਦੇਸ ਚਲ ਜਾਂਦੀ ਹੈ, ਉੱਥੇ ਬਰਫ਼ ਜੰਮ ਗਈ ਮਗਰੋਂ, ਪਰ ਉਹ ਬੱਚਿਆਂ ਨੂੰ ਕੌਣ ਪਾਲਦਾ ਏ? ਉਹ ਜਦੋਂ ਖੁਰਾਕ ਖਾਂਦੀ ਆ ਨਾ ਤੇ ਆਪਣੇ ਬੱਚੇ ਦਾ ਧਿਆਨ ਧਰਦੀ ਆ, ਤੇ ਉਹ ਖੁਰਾਕ ਉਹਦੇ ਬੱਚਿਆਂ ਤੱਕ ਪਹੁੰਚਦੀ ਆ। ਇਸ ਤਰ੍ਹਾਂ ਬੱਚਿਆਂ ਦੀ ਪਾਲਣਾ ਕਰਦੀ ਆ। ਨਿਓਲਾ ਤੇ ਸੱਪ ਲੜਦੇ ਆ, ਸੱਪ ਡੰਗ ਮਾਰਦਾ ਏ, ਉਧਰੋਂ ਨਿਓਲਾ ਵੀ ਦੰਦੀਆਂ ਮਾਰਦਾ ਏ ਸੱਪ ਦੇ। ਜਦੋਂ ਨਿਓਲੇ ਨੂੰ ਸੱਪ ਚੜ੍ਹਦਾ ਨਾ, ਉਹ ਇੱਕ ਬੂਟੀ ਹੁੰਦੀ ਆ, ਉਹ ਬੂਟੀ ਨੂੰ ਸੁੰਘਦਾ ਤੇ ਉਹਦਾ ਜਿਹੜਾ ਜ਼ਹਿਰ ਦੂਰ ਹੋ ਜਾਂਦਾ। ਪਰ ਜੇ ਬੂਟੀ ਨਾ ਹੋਵੇ ਤੇ ਨਿਓਲਾ ਫਿਰ ਉਹਦਾ ਧਿਆਨ ਧਰਦਾ ਏ, ਤੇ ਧਿਆਨ ਧਰ ਕੇ ਉਹ ਜ਼ਹਿਰ ਨੂੰ ਦੂਰ ਕਰ ਲੈਂਦਾ। ਸੋ ਦੇਖੋ, ਇੰਨੀ ਧਿਆਨ ਵਿੱਚ ਸ਼ਕਤੀ ਹੈਗੀ ਹੈ, ਇੰਨੀ ਪਾਵਰ ਹੈ ਧਿਆਨ ਵਿੱਚ, ਇੰਨੀਆਂ ਮਿਸਾਲਾਂ ਦਿੱਤੀਆਂ ਗੁਰੂ ਜੀ ਨੇ। ਤੇ ਜੇ ਅਸੀਂ ਵੀ ਧਿਆਨ ਧਰਾਂਗੇ ਉਸ ਸੱਚੇ ਪਰਮੇਸ਼ਰ ਦਾ, ਵਾਹਿਗੁਰੂ ਦਾ ਸੱਚੇ ਮਨੋਂ, ਤੇ ਉਹ ਪਰਮੇਸ਼ਰ ਕਿਉਂ ਨਹੀਂ ਹਾਜ਼ਰ ਨਾਜ਼ਰ ਹੋਵੇਗਾ? ਇਸ ਕਰਕੇ ਜਿਹੜਾ ਇਹ ਮੰਨ ਲਓ ਵੀ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਆਪਾਂ ਸਾਰੀ ਅਸ਼ਟਪਦੀ ਇੱਕ ਪੜ੍ਹਦੇ ਆ ਨਾ, ਪਹਿਲੀ ਅਸ਼ਟਪਦੀ ਹੈ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵਉ, ਕਾਲ ਕਲੇਸ਼ ਤਨ ਮਾਹਿ ਮਿਟਾਵਉ, ਹਰ ਸਿਮਰਨ ਸਿਮਰੋ ਜਾਸ ਬਿਸੰਭਰ ਏਕ।